ਗੁਰਦਾਸਪੁਰ ਤੋਂ ਐਮਪੀ ਅਤੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਇਸ ਵੇਲੇ ਤਰਨਤਾਰਨ ਜਿਮਨੀ ਚੋਣ ਵਿੱਚ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਹੱਕ ਵਿੱਚ ਭਰਵੀਆਂ ਚੋਣ ਮੀਟਿੰਗਾਂ ਕਰ ਰਹੇ ਹਨ ਅਤੇ ਉਹਨਾਂ ਦੀਆਂ ਸਟੇਜਾਂ ਦੀਆਂ ਕਾਫੀ ਚਰਚਾਵਾਂ ਹਨ, ਜਿੱਥੇ ਕਿ ਉਹ ਆਪਣੇ ਗਰਮ ਜੋਸ਼ੀਲੇ ਭਾਸ਼ਣ ਵਿੱਚ ਵਿਰੋਧੀਆਂ ਉੱਪਰ ਤਿੱਖੇ ਨਿਸ਼ਾਨੇ ਸਾਧ ਰਹੇ ਹਨ, ਜਿਸ ਨੂੰ ਲੈ ਕੇ ਕਾਫੀ ਚਰਚਾ ਹੈ। ਸੁਣਦੇ ਹਾਂ ਅੱਜ ਦੀਆਂ ਮੀਟਿੰਗਾਂ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਜੋਸ਼ੀਲੇ ਬੋਲਾਂ ਨੂੰ।
ਅੱਜ ਪੰਜਾਬ 'ਚ ਪਿੰਡਾਂ 'ਚ ਬੱਚੇ ਨਹੀਂ ਲੱਭਦੇ। ਅੱਜ ਇੱਥੇ ਮੁੰਡੇ ਬੈਠੇ ਹੋਣੇ ਸੀ, ਮਾਂ ਬਾਪ ਡਰਦਾ ਕੱਢੀ ਜਾਂਦਾ ਕਿ ਮੇਰਾ ਪੁੱਤ ਨਸ਼ੇ 'ਚ ਨਾ ਪੈ ਜਾਏ ਤੇ ਮੇਰਾ ਪੁੱਤ ਕਿਤੇ ਅੱਤਵਾਦੀਆਂ ਨਾਲ, ਗੈਂਗਸਟਰਾਂ ਨਾਲ ਰਲ ਜੇ। ਤੇ ਜੇ ਪੰਜਾਬ ਦੀ ਜਵਾਨੀ ਨਹੀਂ ਰਹੂ ਮਾਨਾ, ਫਿਰ ਰਹੇਗਾ ਕੌਣ? ਇਹ ਕੱਲ੍ਹ ਸਿੱਖੀ ਸਾਹਿਬ ਗੱਲ ਕਰਦਾ ਸੀ, ਕਹਿੰਦਾ ਅਸੀਂ ਆਮ ਘਰਾਂ ਦੇ ਆ। ਆ ਚੰਗਾ ਹਰਮੀਤ ਆਮ ਘਰ ਦਾ ਆ। ਤੂੰ ਹੁਣ ਦਿੱਤੀ ਹੈ ਇੱਕ ਨੂੰ ਟਿਕਟ ਰਾਜ ਸਭਾ ਦੀ, ਉਹ 29,000 ਕਰੋੜ ਦਾ ਮਾਲਕ ਆ। ਯਾਰ, ਇਹੋ ਜਿਹੇ ਤੇ ਜੇ ਸਾਰੇ ਆਮ ਘਰ ਬਣ ਜਾਣ ਤੇ ਪੰਜਾਬ 'ਚ ਤੇ ਭੁੱਖ ਨੰਗ ਹੀ ਮੁੱਕ ਜੂ। 29,000 ਲਾਲਾ ਜੀ ਦੀ ਉਹਦੀ ਉੱਥੇ ਹੈਗੀ ਹੈ ਪ੍ਰਾਪਰਟੀ। 29,000 ਕਰੋੜ ਅਸੀਂ ਕਰਜ਼ੇ ਦੀ ਸਾਡੀ ਕਿਸ਼ਤ ਆਉਂਦੀ ਆ, ਲਾਹੁੰਦੇ ਅਸੀਂ। ਤੇ ਦੂਜਾ ਬਣਾਤਾ ਲਵਲੀ ਯੂਨੀਵਰਸਿਟੀ ਵਾਲਾ, ਉਹ ਵੀ ਆਮ ਘਰ ਦਾ। ਭਜਨ ਬਣਾ ਦਿੱਤਾ, ਉਹ ਵੀ ਆਮ ਘਰ ਦਾ। ਤੇ ਇਹ ਪੰਜਾਬ ਦੇ ਆਮ ਘਰ ਦੇ ਕਹਿੰਦਾ ਕਿਹਨੂੰ ਆ? ਮੈਂ ਤੇ ਕੁਲਵੀਰ ਜੀਰਾ ਆ ਰਹੇ ਸੀ, ਉੱਥੇ ਜਾਗਰਣ, ਦੈਨਿਕ ਜਾਗਰਣ ਵਾਲੇ ਦਾ ਫੰਕਸ਼ਨ ਸੀਗਾ ਲੁਧਿਆਣੇ। ਉੱਥੇ ਮੈਨੂੰ ਪੁੱਛਿਆ ਉਹਨਾਂ, ਕਹਿੰਦੇ ਜੀ ਅਸੀਂ ਆਮ ਘਰ ਦੇ ਆ। ਮੈਂ ਇਹਨੂੰ ਭਗਵੰਤ ਮਾਨ ਨੂੰ ਪੁੱਛੋ ਕਿ ਜਦੋਂ ਦਾ ਐਮਪੀ ਬਣਿਆ, ਇਹ ਸਤੌਜ ਪਿੰਡ ਦੇ ਵਿੱਚ ਰਹਿੰਦਾ, ਇੱਕ ਦਿਨ ਵੀ ਆਪਣੇ ਪਿੰਡ ਰਾਤ ਰਹਿ ਕੇ ਆਇਆ? ਤੇ ਮੈਂ ਕਿਹਾ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਸੰਤੋਖ ਸਿੰਘ ਰੰਧਾਵੇ ਦੇ ਟਾਈਮ ਤੋਂ ਲੈ ਕੇ ਮੇਰੇ ਪਿਤਾ ਜੀ 72 ਚ ਬਣ ਗਏ ਸੀ ਮੰਤਰੀ। ਮੈਂ ਕਿਹਾ ਅਸੀਂ ਅੱਜ ਵੀ ਆਪਣੇ, ਜੇ ਮੈਂ ਕਿਤੇ ਜਾਵਾਂ ਤੇ ਰਾਤ ਮੈਂ ਆਪਣੇ ਪਿੰਡ ਧਾਰਵਾਲੀ ਜਾ ਕੇ ਸੌਂਦਾ, ਮੈਂ ਕਿਤੇ ਸ਼ਹਿਰ 'ਚ ਜਾਂ ਇਹਦੇ ਵਾਂਗ ਵੱਡੇ ਹੋਟਲ 'ਚ ਨਹੀਂ ਸੌਂਦਾ, ਭਾਵੇਂ ਉਹ ਵੀ ਵਜ਼ੀਰ ਨੇ ਤੇ ਇਹ ਵੀ ਨੇ। ਸਰਦਾਰ ਅਜੀਤ ਸਿੰਘ ਬੁਰਜ ਹੋਣਾਂ ਦੀ ਗੱਲ ਕੀਤੀ। ਸਰਦਾਰ ਅਜੀਤ ਸਿੰਘ ਬੁਰਜ, ਸਰਦਾਰ ਦਰਬਾਰਾ ਸਿੰਘ ਦੇ ਨਾਲ ਬਹੁਤ ਪਿਆਰ ਸੀ ਉਹਨਾਂ ਦਾ। ਜਦੋਂ 80 ਦੇ ਵਿੱਚ ਉਹ ਮੰਤਰੀ ਬਣੇ ਤੇ ਉਸ ਵੇਲੇ ਪਤਾ ਕਿਹਦੀ ਗੱਡੀ 'ਚ ਦਰਬਾਰਾ ਸਿੰਘ ਆਇਆ ਸੀ? ਤੇ ਮੇਰੇ ਫਾਦਰ ਇਹਦੇ ਦਾਦਾ ਜੀ ਦੀ ਗੱਡੀ 'ਚ ਉੱਥੋਂ ਲੈ ਕੇ ਦਿੱਲੀਓਂ ਉਹਦੇ 'ਚ ਆਏ ਸੀਗੇ। ਯਾਰ, ਕੋਈ ਪਰਿਵਾਰਾਂ ਦੀ ਵੀ ਗੱਲ ਹੁੰਦੀ ਆ। ਉਹ ਸਾਡੀ ਭੈਣ ਪਿੱਛੇ ਦੇ ਰੰਧਾਵਾ ਲਾਉਂਦੀ ਆ। ਮੈਂ ਉਹਨੂੰ ਕਹਿਣਾ ਚਾਹੁੰਦਾ, ਬਾਬਾ ਬੁੱਢਾ ਸਾਹਿਬ ਨੇ ਕਦੀ ਮਾੜੇ ਬੰਦੇ ਦਾ ਸਾਥ ਨਹੀਂ ਸੀ ਦਿੱਤਾ।
ਭਗਵੰਤ ਸਿਆਂ, ਪੰਜਾਬ ਨੂੰ ਬਚਾ, ਗੱਲ ਕਰ ਕਿ 4 ਸਾਲਾਂ 'ਚ ਤਰਨਤਾਰਨ ਦੇ ਵਿੱਚ ਡਿਵੈਲਪਮੈਂਟ ਕਿਹੜੀ ਕੀਤੀ ਆ। ਦੱਸ ਲੋਕਾਂ ਨੂੰ। ਕੱਲ੍ਹ ਕਹਿੰਦਾ ਜੀ ਲੈਕਚਰ ਦਿੰਦਾ ਤੁਹਾਡੇ ਹੀ। ਮੈਂ ਕਹਿੰਦਾ ਯਾਰ, ਐਡਾ ਬੇਸ਼ਰਮ ਮੁੱਖ ਮੰਤਰੀ। ਕਹਿੰਦਾ ਬੇਸ਼ੱਕ ਮੈਂ ਕਰਜ਼ਾ ਲੈ ਰਿਹਾ। ਉਹ 2.5 ਲੱਖ ਕਰੋੜ ਦੇ ਤੇ ਨੇੜੇ ਤੂੰ ਕਰਜ਼ਾ, ਨਾ ਬਾਦਲ ਤੇ ਨਾ ਕੈਪਟਨ ਅਮਰਿੰਦਰ ਸਿੰਘ, ਅਸੀਂ 2.5 ਲੱਖ ਕਰੋੜ ਤੋਂ ਥੱਲੇ ਰਹਿ ਗਏ ਸੀ। ਤੇ ਜਿੱਦਣ ਇਹਨੇ ਛੱਡ ਕੇ ਜਾਣਾ, 5 ਲੱਖ ਕਰੋੜ ਤੋਂ ਉੱਤੇ ਪੰਜਾਬ ਦੇ ਸਿਰ ਕਰਜ਼ਾ ਹੋਣਾ, ਇਹ ਲਾਹੇਗਾ ਕੌਣ? ਤੇ ਬੜੇ ਮਾਣ ਨਾਲ ਕਹਿੰਦਾ, ਮੈਂ ਕਹਿੰਦਾ ਕਰਜ਼ਾ ਲੈ ਰਿਹਾ। ਸ਼ਰਮ ਕਰ, ਤੈਨੂੰ ਪੜ੍ਹਨਾ ਲਿਖਣਾ ਨਹੀਂ ਜੇ ਨਹੀਂ ਆਉਂਦਾ ਤੇ ਲਾਗਲੇ ਕਿਸੇ ਗੁਆਂਢੀ ਨੂੰ ਪੁੱਛ ਲਾ। ਮੇਰੇ ਕ੍ਰਿਸਚਨ ਭਰਾ ਬੈਠੇ ਨੇ ਮੇਰੇ ਇਲਾਕੇ 'ਚ, ਤੁਹਾਨੂੰ ਪਤਾ ਬਹੁਤ ਕ੍ਰਿਸਚਨ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਏਰੀਆ 'ਚ, ਧਾਰੀਵਾਲ, ਫਤਿਹਗੜ੍ਹ ਚੂੜੀਆਂ, ਰਾਜਾ ਸਾਂਸੀ, ਰਮਦਾਸ। ਪ੍ਰਭੂ ਯਿਸੂ ਮਸੀਹ ਨੇ ਕਿਸੇ, ਇਹ ਮਹਾਰਾਜ ਸਤੌਜ ਜਿਹੜਾ ਨਾ, ਜਿਹੜਾ ਕਹਿੰਦਾ, ਉਹਦੇ ਘਰ ਜਨਮ ਨਹੀਂ ਸੀ ਲਿਆ, ਉਹਨੇ ਗਰੀਬ ਦੇ ਘਰ ਜਨਮ ਲਿਆ ਸੀ। ਉਹ ਵੀ ਬੜੇ ਅਮੀਰ ਘਰ 'ਚ ਜਨਮ ਲੈ ਸਕਦਾ ਸੀ। ਉਹ ਸਲੀਬ ਤੇ ਚੜ੍ਹਿਆ ਕਿਹਦੇ ਲਈ? ਸਾਡੇ ਲਈ, ਕਿ ਜਿਹੜੀਆਂ ਬੁਰਾਈਆਂ ਨੇ ਮੈਨੂੰ, ਮੇਰੇ ਹੱਥਾਂ 'ਚ ਕਿੱਲ ਠੋਕ ਦਿਓ, ਪਰ ਇਹਨਾਂ ਲੋਕਾਂ ਨੂੰ ਤੰਗ ਨਾ ਕਰੋ। ਤੇ ਇੱਥੇ ਜਿਹੜੇ ਹੁਣ ਰਾਜੇ ਮਹਾਰਾਜੇ ਬਣਦੇ ਨੇ, ਜਿਹੜਾ ਪ੍ਰਧਾਨ ਮੰਤਰੀ ਆ, ਬੀਜੇਪੀ ਇੱਥੇ ਉਹਨੇ ਵੀ ਕੈਂਡੀਡੇਟ ਕੋਈ ਖੜ੍ਹਾ ਕੀਤਾ, ਪ੍ਰਧਾਨ ਮੰਤਰੀ ਨੂੰ ਪੁੱਛਦਾ ਕਿ ਫੌਜਾਂ ਤੂੰ ਛੱਡ ਦਿੱਤੀਆਂ, ਅਗਨੀਵੀਰ ਬਣਾ ਦਿੱਤੇ। 18 ਸਾਲ ਦਾ ਮੁੰਡਾ ਕਰਾ ਲਓ ਜੀ ਅਗਨੀਵੀਰ 'ਚ ਭਰਤੀ, ਅਜੇ ਉਹਦੇ ਵਿਆਹ ਦੀ ਗੱਲ ਸ਼ੁਰੂ ਹੋਣ ਲੱਗਦੀ ਹੈ ਤੇ ਉਹ ਘਰ ਨੂੰ ਆ ਜਾਂਦਾ, ਜਿਹੜਾ ਰਿਸ਼ਤਾ ਹੁੰਦਾ ਉਹ ਵੀ ਟੁੱਟ ਜਾਂਦਾ। ਹਾਲਾਤ ਜੋ ਹਿੰਦੁਸਤਾਨ ਦੇ ਬਣਦੇ ਨੇ, ਉਹ ਵੇਖਣੇ ਪੈਣੇ ਤੇ ਜੇ ਮੁੱਢ ਬੱਝਣਾ, ਉਹ ਪੰਜਾਬੀਓ ਤੁਸੀਂ ਬੰਨ੍ਹਣਾ। ਇਹ ਕਹਿੰਦਾ ਨਾ ਸੈਮੀ ਫਾਈਨਲ ਆ ਸਾਡਾ, ਕੇਜਰੀਵਾਲ ਤੇ ਇਹ ਦੋਵੇਂ ਹੀ, ਇਹਨਾਂ ਦਾ ਫਾਈਨਲ ਹੀ ਕਰ ਦਿਓ ਇੱਥੇ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਬੈਠੇ ਹੋ, ਮੇਰੀ ਤਾਂ ਤੁਹਾਡੇ ਕੋਲ ਇੱਕੋ ਹੀ ਬੇਨਤੀ ਆ ਕਿ ਇੱਕ ਇੱਕ ਵੋਟ ਪਿੰਡ 'ਚ ਜਾ ਕੇ ਗੱਲ ਕਰੋ ਕਿ ਇਹਨਾਂ ਨੇ ਕੀਤਾ ਕੀ ਆ। ਯਾਰ, ਇੱਕ ਕਹਿੰਦਾ ਕਿ ਅਸੀਂ ਬੰਦੇ ਮਾਰ ਕੇ ਖੜ੍ਹੇ ਹੋ ਜਾਵਾਂਗੇ, ਤੇ ਫਿਰ ਬੰਦਾ ਜੀਂਦਾ ਕਿਵੇਂ ਰਹੇਗਾ? ਫਿਰ ਤੇ ਜਿਹਦੀ ਮਰਜ਼ੀ ਧੌਣ ਤੇ ਗੋਡਾ ਰੱਖੋ, ਬੰਦਾ ਮਾਰੋ ਤੇ ਆਉਂਦੀ ਵਾਰ ਨੂੰ ਇਲੈਕਸ਼ਨ ਜਿੱਤ ਜਾਓ।
ਇਹ ਤੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਨਹੀਂ ਸੀ ਕੀਤਾ। ਉਹਨਾਂ ਨੇ ਵੀ ਅਖੀਰ 'ਚ ਜਦੋਂ ਕਿਸੇ ਨੂੰ ਕਰਦੇ ਲਲਕਾਰਾ ਮਾਰ ਕੇ, ਜੇ ਸ਼ੇਰ ਦਾ ਸ਼ਿਕਾਰ ਖੇਡਣਗੇ, ਸੁੱਤੇ ਸ਼ੇਰ ਤੇ ਵਾਰ ਨਹੀਂ ਕੀਤਾ, ਪਹਿਲੋਂ ਸ਼ੇਰ ਨੂੰ ਉਠਾਇਆ, ਫੇਰ ਵਾਰ ਕੀਤਾ। ਤੇ ਮੈਂ ਤੇ ਇੱਕ ਗੱਲ ਤੁਹਾਨੂੰ ਕਹੂੰਗਾ ਕਿ ਇਹ ਸੁਖਬੀਰ ਦਾ ਤੇ ਕੰਮ ਹੋ ਗਿਆ ਖਤਮ। ਇਹ ਤੇ ਹੁਣ ਇੱਧਰ ਉੱਧਰ ਹੱਥ ਪੈਰ ਮਾਰਦਾ ਫਿਰਦਾ। ਇੱਕ ਨਵਾਂ ਅਕਾਲੀ ਦਲ ਬਣਿਆ ਸੀ, ਉਹਨਾਂ ਦੇ ਵੈਸੇ ਕੋਈ ਵਜੂਦ ਹੈ ਨਹੀਂ। ਇਹ ਜੇ ਸਿੱਖੀ ਪੰਜਾਬ ਬਚਾਉਣਾ, ਇਹਨਾਂ ਕੋਲੋਂ ਬਚਣਾ ਪਊ। ਤੁਸੀਂ ਜਾਓ, ਆ ਤੁਹਾਡੇ ਝਬਾਲੀਏ ਭਰਾ ਹੁੰਦੇ ਸੀ, ਬ੍ਰਦਰ ਜਿਹਨੂੰ ਕਹਿੰਦੇ ਹੁੰਦੇ ਸੀ ਝਬਾਲ ਤੋਂ, ਯਾਰ ਉਹਨਾਂ ਤੋਂ ਵੱਧ ਕੌਣ ਕੁਰਬਾਨੀ ਦੇ ਸਕਦਾ? ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਵੀ ਪ੍ਰਧਾਨ ਰਹੇ। ਸਰਦਾਰ ਈਸ਼ਰ ਸਿੰਘ ਬਝੈਲ ਰਹੇ ਪ੍ਰਧਾਨ। ਉਹਨਾਂ ਕਦੀ ਇਹ ਤੇ ਨਹੀਂ ਸੀ ਕਿਹਾ ਕਿ ਮੈਂ ਕਾਂਗਰਸੀਆਂ ਤੇ ਦੂਜਿਆਂ ਨੂੰ ਮਾਰ ਦੂੰਗਾ। ਇਹ ਜਥੇਦਾਰ ਤੇ ਇਦਾਂ ਬਦਲਦੇ ਆ, ਜਿਹੜਾ ਜਥੇਦਾਰ ਨਹੀਂ ਚੱਲਦਾ, ਚਲੋ ਜੀ ਜਥੇਦਾਰ ਬਦਲ ਦਿਓ। ਸਿੱਖੀ ਤੇ ਪੰਜਾਬ ਬਚਾਉਣਾ ਪੈਣਾ, ਤੇ ਜੇ ਇਹ ਬਚਾਉਣਾ, ਇਹ ਹੁਣ ਤੁਹਾਡੇ ਹੱਥ 'ਚ ਜੇ। ਇੱਥੋਂ ਬਚਣਾ, ਤਰਨਤਾਰਨ ਦੀ ਧਰਤੀ ਤੋਂ। ਤਕੜੇ ਹੋਵੋ। ਇਹ ਜਿਹੜੇ ਟੈਲੀਫੋਨ ਕਰਦੇ ਰਹਿੰਦੇ ਨੇ, ਮੈਂ ਮੁੱਖ ਮੰਤਰੀ ਨੂੰ ਇੱਕ ਕਹਿਣਾ ਚਾਹੁੰਦਾ ਕਿ ਸਾਨੂੰ ਤੇ ਸਿਕਿਉਰਿਟੀ ਮਿਲ ਜਾਂਦੀ ਆ, ਇਹਨਾਂ ਦੀ ਸਿਕਿਉਰਿਟੀ ਕਿੱਥੋਂ ਹੋਊ? ਜਿੰਨਾ ਚਿਰ ਅਸੀਂ ਨੱਥ ਨਾ ਪਾਈ ਇਹਨਾਂ ਨੂੰ, ਓਨੀ ਦੇਰ ਪੰਜਾਬ ਨਹੀਂ ਬਚਣਾ। ਉਸ ਦਿਨ ਹੋਏਗਾ ਜਿਸ ਦਿਨ ਲੀਡਰਾਂ ਕੋਲ ਸਿਕਿਉਰਿਟੀ ਨਹੀਂ ਹੋਏਗੀ, ਫੇਰ ਕਹਾਂਗੇ ਕਿ ਪੰਜਾਬ ਜਿਹੜਾ ਇਹ ਹੁਣ ਗੁੰਡਿਆਂ ਤੋਂ ਰਹਿਤ ਹੋ ਗਿਆ। ਯਾਰ, ਮਹਾਰਾਜਾ ਰਣਜੀਤ ਸਿੰਘ, ਉਹਦੇ ਵੇਲੇ ਵੇਖੋ ਕਿਤੇ ਤੋਰ ਤੋਂ ਕੋਈ ਇੱਕ ਵਾਰ ਉਂਗਲ ਨਹੀਂ ਸੀ, ਅੱਖ ਨਹੀਂ ਸੀ ਚੁੱਕ ਕੇ ਵੇਖ ਸਕਦਾ। ਤੇ ਅੱਜ ਸ਼ਰੀਫ ਬੰਦਾ ਅੱਖ ਚੁੱਕ ਕੇ ਕਿਸੇ ਵੱਲ ਨਹੀਂ ਵੇਖ ਸਕਦਾ, ਉਹ ਅੱਖ ਨੀਵੀਂ ਕਰਕੇ ਜਾਂਦਾ ਤੇ ਗੁੰਡਾ ਲਲਕਾਰੇ ਮਾਰਦਾ। ਮੈਂ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿ ਕਰਨ ਨੂੰ ਕੋ ਆਪਣਾ ਛੋਟਾ ਭਰਾ ਵੀ ਆ, ਇਹਨੂੰ ਆਪਾਂ ਜਿਤਾਈਏ। ਫਰਕ ਕੋਈ ਨਹੀਂ ਪੈਣਾ ਇਹਨਾਂ ਨੂੰ, ਆਮ ਆਦਮੀ ਭੰਡ ਪਾਰਟੀ ਨੂੰ, ਪਰ ਇੱਕ ਚੀਜ਼ ਹੋ ਜਾਏਗੀ ਕਿ ਤਰਨ ਤਾਰਨ ਵਾਲਿਆਂ ਨੇ ਮੂੰਹ ਮੋੜ ਕੇ ਰੱਖ ਦਿੱਤਾ।
ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਤਗੜੇ ਹੋ ਕੇ ਪੰਜਾਬ ਦੇ ਜੋ ਹਾਲਾਤ ਨੇ, ਉਹਨਾਂ ਬਾਰੇ ਸੋਚੀਏ ਕਿ ਪੰਜਾਬ ਦੇ ਵਿੱਚ ਕੀ ਬਣ ਗਿਆ। ਇੰਡਸਟਰੀ ਪੰਜਾਬ ਚੋਂ ਆਉਣੋਂ ਬੰਦ ਹੋ ਗਈ, ਕੋਈ ਫੈਕਟਰੀ ਇੱਥੇ ਨਹੀਂ ਲੱਗ ਰਹੀ, ਜਿਹੜੀਆਂ ਲੱਗੀਆਂ ਉਹ ਬਾਹਰ ਲੈ ਕੇ ਤੁਰੇ ਜਾ ਰਹੇ ਨੇ ਤੇ ਇਹ ਕਹੀ ਜਾਂਦਾ ਮੈਂ ਇੰਨੀ ਇਨਵੈਸਟਮੈਂਟ ਲੈਂਦੀ।
ਪੰਜਾਬੀ ਬੁਰਜ ਨੂੰ ਨਹੀਂ ਪਸੰਦ ਕਰਦੇ। ਇਹ ਮੈਂ ਤੁਹਾਨੂੰ ਤਾਂ ਕਹਿੰਦਾ, ਆਪਣੀ ਅਣਖ ਬਚਾ ਲਓ। ਜਿਹਦੀ ਅਣਖ ਹੀ ਨਹੀਂ, ਉਹ ਪੰਜਾਬੀ ਨਹੀਂ। ਤੇ ਜਿਹਦੀ ਅਣਖ ਨਹੀਂ, ਉਹਦਾ ਪੰਜਾਬ 'ਚ ਰਹਿਣ ਦਾ ਵੀ ਕੋਈ ਹੱਕ। ਅੱਜ ਦਬਕੇ ਮਾਰਦੇ ਨੇ। ਮੈਂ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜੇ ਪ੍ਰਕਾਸ਼ ਸਿੰਘ ਬਾਦਲ ਜੀਂਦਾ ਹੁੰਦਾ ਤਾਂ ਮੈਂ ਦਾਅਵੇ ਨਾਲ ਕਹਿੰਦਾ, ਪ੍ਰਕਾਸ਼ ਸਿੰਘ ਬਾਦਲ ਕਦੀ ਇਹ ਬੀਬੀ ਨੂੰ ਟਿਕਟ ਨਾ ਦਿੰਦਾ, ਭਾਵੇਂ ਇਲੈਕਸ਼ਨ ਹਾਰ ਕੇ ਚਲਾ ਜਾਂਦਾ। ਇਹ ਆਪਣੇ ਵੋਟ ਬਚਾਉਣ, ਇਹ ਧਮਕੀਆਂ ਦਵਾ ਕੇ ਵੋਟਾਂ ਮੰਗਣਗੇ। ਜਿਹੜੇ ਬਾਹਰ ਬੈਠੇ ਨੇ ਤੇ ਅੱਜ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਕੋਲ ਵੋਟਾਂ ਮਿਲਣਗੀਆਂ, ਇਹ ਵੋਟਾਂ ਨਹੀਂ ਮਿਲਣਗੀਆਂ। ਤੁਹਾਨੂੰ ਮੈਂ ਪੰਜਾਬੋ ਇਸ ਕਰਕੇ ਕਹਿਣ ਲੱਗਾ, ਮੈਂ ਗਿਆ ਸੀ ਅੰਡੇਮਾਨ ਨਿਕੋਬਾਰ ਜੇਲ੍ਹ 'ਚ, ਵੇਖ ਕੇ ਆਇਆ ਜਦੋਂ ਮੈਂ ਜੇਲ੍ਹ ਮੰਤਰੀ ਸੀਗਾ। ਉੱਥੇ ਜਿਹੜੀ ਉੱਥੇ ਅੰਡੇਮਾਨ ਨਿਕੋਬਾਰ ਦੀ ਜੇਲ੍ਹ ਆ, ਉਹ ਜੇਲ੍ਹ ਨਹੀਂ ਸੀ, ਉਹ ਤਸੀਹਾ ਘਰ ਜੱਟਾਂ ਨੇ ਬਣਾਏ, ਉਹਨਾਂ ਨੇ ਅੰਗਰੇਜ਼ਾਂ ਨੇ ਬਣਾਏ ਸੀ। ਤੇ ਉੱਥੇ ਸਭ ਤੋਂ ਵੱਧ ਕੈਦੀ ਪਤਾ ਕਿੱਥੋਂ ਦੇ ਨੇ? ਤੁਹਾਡੇ ਇਸ ਜ਼ਿਲ੍ਹੇ ਦੇ, ਅੰਮ੍ਰਿਤਸਰ ਜ਼ਿਲ੍ਹੇ ਦੇ, ਉਦੋਂ ਅੰਮ੍ਰਿਤਸਰ ਜ਼ਿਲ੍ਹਾ ਹੁੰਦਾ ਸੀ। ਤੁਹਾਡੇ ਕੋਲ ਸਰਦਾਰ ਕਾਲਾ ਸਿੰਘ ਨਾਂ ਸੀਗਾ, ਮੈਨੂੰ ਪਿੰਡ ਭੁੱਲ ਗਿਆ, ਇੱਥੋਂ ਦਾ ਤਰਨਤਾਰਨ ਦੇ ਨੇੜੇ, 6 ਫੁੱਟ 4 ਇੰਚ ਉਹਦਾ ਕੱਦ ਸੀ ਤੇ ਉਹਨੂੰ ਪਿੰਜਰੇ 'ਚ ਰੱਖਿਆ ਸੀ। 8 ਫੁੱਟ ਉੱਚਾ ਤੇ 4 ਫੁੱਟ ਚੌੜਾ ਪਿੰਜਰਾ ਸੀ ਤੇ 4 ਸਾਲ ਉਸ ਪਿੰਜਰੇ 'ਚ ਅੰਗਰੇਜ਼ਾਂ ਨੇ ਬੰਦ ਕਰਕੇ ਰੱਖਿਆ। ਉਹ ਸਿਰਫ ਖੜਾ ਹੋ ਸਕਦਾ ਸੀ ਜਾਂ ਬਹਿ ਸਕਦਾ ਸੀ।